ਅਜੀਬ ਮਾਮਲਾ, 3 ਦਿਨਾਂ ਦੇ ਅੰਦਰ ਤਿੰਨ ਪਿੰਡਾਂ ਦੇ 60 ਲੋਕ ਗੰਜੇ ਹੋ ਗਏ। ਅਚਾਨਕ ਆਈ ਇਸ ਸਮੱਸਿਆ ਤੋਂ ਸਾਰੇ ਲੋਕ ਘਬਰਾਏ ਹੋਏ ਨੇ, ਕਿਉਂਕਿ ਇਹ ਸਮੱਸਿਆ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਆ ਰਹੀ ਆ ਤੇ ਔਰਤਾਂ ਵੀ ਇਸ ਸਮੱਸਿਆ ਦਾ ਸ਼ਿਕਾਰ ਹੋ ਰਹੀਆਂ ਨੇ, ਜਿਹਦੇ ਤੇ ਲੋਕ ਹੈਰਾਨ ਪਰੇਸ਼ਾਨ ਨੇ ਕਿ ਆਖਰ ਬੱਚਿਆਂ ਦੇ ਵਿੱਚ ਵੀ ਇਹ ਸਮੱਸਿਆ ਕਿਵੇਂ ਆ ਗਈ, ਕਿਉਂਕਿ ਪਹਿਲਾਂ 3 ਦਿਨ ਪਹਿਲਾਂ ਲੋਕਾਂ ਦੇ ਸਿਰ ਦੇ ਅੰਦਰ ਖਾਰਸ਼ ਹੋਣੀ, ਖੁਰਕ ਹੋਣੀ ਸ਼ੁਰੂ ਹੋਈ ਤੇ ਬਾਅਦ ਵਿੱਚ ਅਚਾਨਕ ਹੀ ਉਹ ਪੂਰੀ ਤਰ੍ਹਾਂ ਗੰਜੇ ਹੋਣੇ ਸ਼ੁਰੂ ਹੋ ਗਏ। ਉਹਨਾਂ ਦੇ ਵਾਲ ਜਿਹੜੀਆਂ ਜੜ੍ਹਾਂ ਦੇ ਵਿੱਚੋਂ ਪੁੱਟੇ ਜਾ ਰਹੇ ਨੇ। ਤੁਸੀਂ ਵੀਡੀਓ ਦੇ ਵਿੱਚ ਲੋਕਾਂ ਦੀਆਂ ਤਸਵੀਰਾਂ, ਵੀਡੀਓ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਵਾਲ ਅਚਾਨਕ ਝੜ ਰਹੇ ਨੇ ਤੇ ਬੇਹੱਦ ਪਰੇਸ਼ਾਨ ਨੇ ਲੋਕ। ਇਹ ਘਟਨਾ ਮਹਾਰਾਸ਼ਟਰ ਦੇ ਤਿੰਨ ਪਿੰਡਾਂ ਦੀ ਦੱਸੀ ਜਾ ਰਹੀ ਆ। ਮਹਾਰਾਸ਼ਟਰ ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਸਿਹਤ ਵਿਭਾਗ ਦੀਆਂ ਟੀਮਾਂ ਵੀ ਪਹੁੰਚੀਆਂ ਨੇ। ਉਹਨਾਂ ਨੇ ਆਪਣੀ ਜਾਂਚ ਇੱਥੇ ਸ਼ੁਰੂ ਕਰ ਦਿੱਤੀ ਆ ਤੇ ਸਿਹਤ ਵਿਭਾਗ ਨੇ ਜਿਹੜੀ ਮੁੱਢਲੀ ਜਾਣਕਾਰੀ ਦਿੱਤੀ ਆ ਇਸ ਘਟਨਾ ਦੇ ਬਾਰੇ, ਉਹਨਾਂ ਦਾ ਕਹਿਣਾ ਏ ਕਿ ਇੱਥੋਂ ਦਾ ਜਿਹੜਾ ਪਾਣੀ ਆ ਉਹ ਕਾਫੀ ਜ਼ਿਆਦਾ ਦੂਸ਼ਿਤ ਆ, ਗੰਦਾ ਏ, ਜਿਹਦੇ ਕਰਕੇ ਲੋਕਾਂ ਨੂੰ ਇਹ ਸਮੱਸਿਆ ਆ ਰਹੀ ਆ ਤੇ ਬੇਹੱਦ ਹੈਰਾਨ ਕਰਨ ਵਾਲਾ ਇਹ ਮਾਮਲਾ। ਪਰ ਦੋਸਤੋ, ਆਪਣੇ ਇੱਥੇ ਪੰਜਾਬ ਦੇ ਅੰਦਰ ਪਿਛਲੇ ਦਿਨਾਂ ਤੋਂ ਲਗਾਤਾਰ ਬੁੱਢੇ ਨਾਲੇ ਨੂੰ ਲੈ ਕੇ ਸੰਘਰਸ਼ ਹੋ ਰਿਹਾ, ਕਿਉਂਕਿ ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਆ ਉਹ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾ ਰਿਹਾ। ਤੇ ਜੇਕਰ ਆਪਾਂ ਵੀ ਇਹਨਾਂ ਸਮੱਸਿਆਵਾਂ ਵੱਲ ਧਿਆਨ ਨਾ ਦਿੱਤਾ, ਜਿਵੇਂ ਇਸ ਸੰਘਰਸ਼ ਦਾ ਸਾਥ ਨਾ ਦਿੱਤਾ, ਤਾਂ ਆਪਾਂ ਵੀ ਇਹੋ ਜਿਹੀਆਂ ਬਿਮਾਰੀਆਂ ਦਾ, ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਵਾਂਗੇ। ਜਿਹੜੇ ਲੋਕ ਇਹ ਸੰਘਰਸ਼ ਕਰ ਰਹੇ ਨੇ ਬੁੱਢੇ ਨਾਲੇ ਦਾ, ਜਾਂ ਹੋਰ ਕਈ ਥਾਵਾਂ ਤੇ ਪੰਜਾਬ ਦੇ ਅੰਦਰ ਜਿਹੜੀਆਂ ਫੈਕਟਰੀਆਂ ਨੇ ਉਹ ਪਾਣੀ ਨੂੰ ਦੂਸ਼ਿਤ ਕਰ ਰਹੀਆਂ ਨੇ, ਜਾਂ ਹੋਰ ਵੱਖ-ਵੱਖ ਕਾਰਨ ਨੇ ਜਿਹਦੇ ਕਰਕੇ ਪਾਣੀ ਦੂਸ਼ਿਤ ਹੋ ਰਿਹਾ, ਤਾਂ ਮੰਗ ਕਰਨੀ ਚਾਹੀਦੀ ਸਰਕਾਰਾਂ ਤੋਂ ਕਿ ਇਸ ਜਿਹੜਾ ਪਾਣੀ ਫੈਕਟਰੀਆਂ ਦਾ ਜਾਂ ਹੋਰ ਕਾਰਖਾਨਿਆਂ ਦਾ ਗੰਦਾ ਪਾਣੀ ਆ, ਉਹਦਾ ਨਿਪਟਾਰਾ ਉਹ ਚੰਗੇ ਤਰੀਕੇ ਨਾਲ ਹੋਵੇ, ਤਾਂ ਕਿ ਜਿਹੜਾ ਲੋਕਾਂ ਦੀਆਂ ਪਾਣੀ ਸਾਡੇ ਨਦੀਆਂ ਨਾਲੀਆਂ 'ਚ ਰਲ ਕੇ ਉਹਨਾਂ ਨੂੰ ਖਰਾਬ ਨਾ ਕਰੇ ਤੇ ਲੋਕਾਂ ਨੂੰ ਇਹ ਸਿਹਤ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹ ਨਾ ਆਉਣ। ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਮਹਾਰਾਸ਼ਟਰ ਦੀ ਤਰ੍ਹਾਂ ਸਾਡੇ ਪੰਜਾਬ ਦੇ ਲੋਕਾਂ ਨਾਲ ਵੀ ਅਜਿਹੀਆਂ ਘਟਨਾਵਾਂ ਵਾਪਰਨ, ਕਿਉਂਕਿ ਜੇਕਰ ਸਾਡੇ ਪਾਣੀ ਦੂਸ਼ਿਤ ਹੁੰਦੇ ਆ, ਗੰਦੇ ਹੁੰਦੇ ਆ, ਤੇ ਉਹਦੇ ਨਾਲ ਇੱਕ ਸਮੱਸਿਆ ਨਹੀਂ ਆਉਣੀਗੀ ਕਿ ਸਾਡੇ ਇਕੱਲੇ ਵਾਲ ਝੜ ਜਾਣਗੇ, ਉਹਦੇ ਨਾਲ ਸਾਨੂੰ ਅੰਤੜੀਆਂ ਦੇ, ਪੇਟ ਦੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਹੋ ਸਕਦੀਆਂ ਨੇ, ਕੈਂਸਰ ਤੱਕ ਸਾਨੂੰ ਹੋ ਸਕਦਾ ਤੇ ਹੋਰ ਕਈ ਤਰ੍ਹਾਂ ਦੇ ਫੇਫੜਿਆਂ ਦੇ ਜਾਂ ਹੋਰ ਸਕਿਨ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਗੰਦੇ ਪਾਣੀ ਦੇ ਨਾਲ ਆ ਸਕਦੀਆਂ ਨੇ, ਜਿਵੇਂ ਅਚਾਨਕ ਇਹ ਮਹਾਰਾਸ਼ਟਰ ਦੇ ਤਿੰਨ ਪਿੰਡਾਂ ਵਿੱਚ ਹੋਇਆ ਏ। ਕਿਤੇ ਇਹ ਨਾ ਹੋਵੇ ਕਿ ਸਾਡੇ ਪੰਜਾਬ ਦੀ ਧਰਤੀ ਤੇ ਵੀ ਇਹੀ ਕੁਝ ਹੋ ਜਾਵੇ। ਜਿਹੜਾ ਇੱਕ ਮਸਲਾ ਹੋਰ ਸਾਡੇ ਭੈਣਾਂ ਭਰਾ ਲਗਾਤਾਰ ਲੜ ਰਹੇ ਆ, ਉਹ ਹੈਗਾ ਜਿਹੜੀਆਂ ਨਹਿਰਾਂ ਨੇ ਉਹਨਾਂ ਨੂੰ ਪੱਕਿਆਂ ਕਰਨ ਦਾ ਮਸਲਾ, ਕਿ ਉਹਨਾਂ ਦਾ ਕਹਿਣਾ ਕਿ ਨਹਿਰਾਂ ਨੂੰ ਪੱਕਿਆਂ ਨਾ ਕੀਤਾ ਜਾਵੇ, ਕਿਉਂਕਿ ਕਿੱਥੇ ਤਾਂ ਪਾਣੀ ਜਿਹੜਾ ਹੈਗਾ ਨਹਿਰਾਂ ਦਾ ਉਹ ਧਰਤੀ ਦੇ ਵਿੱਚ ਸਮਾਈ ਜਾਣਾ ਏ, ਕਿੱਥੇ ਜਦੋਂ ਨਹਿਰਾਂ ਪੱਕੀਆਂ ਕਰ ਦਿੱਤੀਆਂ ਤਾਂ ਉਹ ਜਿਹੜਾ ਪਾਣੀ ਦਾ ਪੱਧਰ ਆ ਬੇਹੱਦ ਡੂੰਘਾ ਚਲਾ ਜਾਊਗਾ, ਉਹ ਧਰਤੀ ਦੇ ਅੰਦਰ ਜਿਹੜੇ ਪੱਧਰ ਵਿੱਚ ਸਮਾਉਣਾ ਚਾਹੀਦਾ ਉਹ ਨਹੀਂ ਸਮਾਊਗਾ, ਜਿਹਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਭਿਆਨਕ ਸਿੱਟੇ ਨਿਕਲ ਸਕਦੇ ਆ। ਸੋ ਜਿਹੜੇ ਭੈਣਾਂ ਭਰਾ ਇਹ ਸੰਘਰਸ਼ ਕਰ ਰਹੇ ਆ, ਸਾਨੂੰ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਇਹ ਜਾਇਜ਼ ਮੰਗਾਂ ਨੇ ਲੋਕਾਂ ਦੀ ਸਿਹਤ ਦੇ ਨਾਲ, ਲੋਕਾਂ ਦੀ ਜ਼ਿੰਦਗੀ ਦੇ ਨਾਲ ਤੇ ਆਉਣ ਵਾਲੇ ਸਮੇਂ ਦੇ ਨਾਲ ਜੁੜੇ ਹੋਏ ਇਹ ਮਸਲੇ ਨੇ। ਸੋ ਇਹਨਾਂ ਚੀਜ਼ਾਂ ਵੱਲ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਇਹ ਬੇਹੱਦ ਹੈਰਾਨ ਕਰਨ ਵਾਲਾ ਮਸਲਾ ਮਹਾਰਾਸ਼ਟਰ ਤੋਂ ਸਾਹਮਣੇ ਆਇਆ, ਜਿੱਥੇ ਅਚਾਨਕ ਹੀ ਤਿੰਨ ਪਿੰਡਾਂ ਦੇ ਜਿਹੜੇ 60 ਲੋਕ ਸੀਗੇ, ਉਹਨਾਂ ਦੇ 3 ਦਿਨਾਂ ਦੇ ਅੰਦਰ ਹੀ ਜਿਹੜੇ ਵਾਲ ਨੇ ਉਹ ਝੜਨੇ ਸ਼ੁਰੂ ਹੋ ਗਏ, ਲੋਕ ਗੰਜੇ ਹੋਣੇ ਸ਼ੁਰੂ ਹੋ ਗਏ। ਤਾਂ ਲੋਕ ਉੱਥੋਂ ਦੇ ਕਾਫੀ ਜ਼ਿਆਦਾ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ। ਹੁਣ ਇਹਦਾ ਹੋਰ ਕੀ ਕਾਰਨ ਹੋ ਸਕਦਾ, ਉਹ ਤਾਂ ਪੂਰੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਫਿਲਹਾਲ ਲੋਕ ਉੱਥੋਂ ਦੇ ਕਾਫੀ ਪਰੇਸ਼ਾਨ ਨੇ ਤੇ ਇਹਦਾ ਕੀ ਹੱਲ ਹੋ ਸਕਦਾ, ਉਹ ਆਉਣ ਵਾਲਾ ਵਕਤ ਦੱਸੇਗਾ।